ਕਾਰਾਂ ਇਹ ਚਮਕਾ ਕੇ ਨਹੀਂ ਖੜਾਉਂਦੇ ਹੁੰਦੇ, ਜਿਹੇ ਜਿਹੀਆਂ ਹੁੰਦੀਆਂ ਨੇ ਸਾਹਮਣੇ ਹੁੰਦੀਆਂ ਨੇ। ਇਹਨਾਂ ਦਾ ਮੁੱਖ ਜਿਹੜਾ ਮਕਸਦ ਹੁੰਦਾ ਵੀ ਗੱਡੀ ਅੰਦਰੋਂ ਬੋਡੀ ਲਾਈਨ ਦੀ, ਕਾਗਜ਼ਾਂ ਦੀ, ਇੰਜਣ ਗੇਅਰ ਦੀ ਓਕੇ ਹੋਵੇ।
ਚੌਦਾਂ ਮਾਡਲ, ਫਸਟ ਓਨਰ, ਕਾਰ ਦਾ ਪ੍ਰਾਈਜ਼ ਰਹਿਣ ਵਾਲਾ ਹੈਗਾ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਆਹ ਖੜੀਆਂ ਨੇ ਦੋ ਹੋਰ ਸਵਿਫਟਾਂ, ਇਹਨਾਂ ਬਾਬੇ ਨੇ ਐ ਲਾਈ ਹਨ ਜਿਵੇਂ ਏਜੰਸੀ ਵਾਲੀਆਂ ਹੋਣ।
ਇਹ ਦੇ ਦਾਂਗੇ ਜੀ ਆਪਾਂ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ।
ਚੌਦਾਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਦੀ ਗੱਡੀ, ਓਕੇ ਪਈ ਆ।
ਹਾਂਜੀ,
ਪੇਂਟ ਪੂੰਟ ਮਾੜੀ ਮੋਟੀ ਟੱਚਿੰਗ ਫਚਿੰਗ ਤਾਂ ਹੋਈ ਹੋਈ ਆ ਹਨਾ ਜੀ।
ਮਾੜੀ ਮੋਟੀ ਟੱਚਿੰਗ ਹੋ ਸਕਦੀ ਹੈ ਜੀ, ਕਾਰ ਨਹੀਂ ਸਾਰੀ ਓਰੀਜਨਲ ਮੰਗਵਾ ਇਹ।
ਮੇਨ ਗੱਲ ਇਹ ਵੀ ਪੰਜਾਬ ਨੰਬਰ ਦੀ ਆ।
ਪੰਜਾਬ ਨੰਬਰ ਦੀ ਹੈ, ਲੁਧਿਆਣਾ ਨੰਬਰ ਹੈ।
ਠੀਕ।
ਪੈਸੇ ਡੇਢ ਲੱਖ ਰੁਪਏ ਦੇ ਦਾਂਗੇ।
ਆਹਾ ਜੀ, ਪੈਸਿਆਂ ਦੇ ਹਿਸਾਬ ਨਾਲ ਵੀ ਸਾਫ਼ ਆ ਗੱਡੀ।
ਹਾਂ,
ਇਹਦੀ ਬਾਬਾ ਜੀ ਐਵਰੇਜ ਕਿੰਨੀ ਕੁ ਹੁੰਦੀ ਆ?
ਇਹਦੀ ਐਵਰੇਜ ਤਾਂ ਪਲਟੀਨੇ ਜਿੰਨੀ ਹੁੰਦੀ ਹੈ ਜੀ। ਪੈਂਤੀ ਹਜ਼ਾਰ ਦੇ ਸਪੈਸ਼ਲ ਲਾਏ ਲਵਾਏ ਹੋਏ ਨੇ ਇਹ।
ਹੂੰ, ਠੀਕ ਹੈ ਜੀ,
ਠੀਕ ਹੈ ਜੀ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਿਊ ਬ੍ਰਾਂਡ ਕਾਰ ਹੈ, ਜਿਹਨੂੰ ਨਿਊ ਬ੍ਰਾਂਡ ਕਹਿੰਦੇ ਨੇ ਉਹ ਕਾਰ ਹੈਗੀ, ਬਿਲਕੁਲ ਓਕੇ ਰਿਪੋਰਟ।
ਠੀਕ ਹੈ ਜੀ। ਸਤਾਰਾਂ ਮਾਡਲ,
ਸਤਾਰਾਂ ਮਾਡਲ ਹੈ, ਸੈਕੰਡ ਓਨਰ ਦੀ ਕਾਰ ਹੈ। ਠੀਕ ਹੈ ਜੀ।
ਚੱਲੀ ਕਿੰਨੀ ਹੋਈ ਹੈ ਜੀ?
ਦੋਨੇ ਚਾਬੀਆਂ, ਇਕਾਨਵੇਂ ਹਜ਼ਾਰ ਚੱਲੀ ਹੋਈ ਹੈ, ਏਜੰਸੀ ਰਿਕਾਰਡ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਮਿੱਤਰੋ ਨਿਗਾਹ ਮਾਰ ਲਓ, ਚੱਲਦੀ ਹੈ ਨਾ ਫਿਲਮ ਦੀ ਸ਼ੂਟਿੰਗ, ਗੱਡੀਆਂ ਐਂ ਖੜੀਆਂ ਹੁੰਦੀਆਂ ਨਾ ਫਿਲਮ ਦੀ ਸ਼ੂਟਿੰਗ 'ਚ। ਇੱਥੇ ਗੱਡੀਆਂ ਤੁਹਾਨੂੰ ਦੇਣੀਆਂ ਨੇਗੀਆਂ, ਘੈਂਟ ਗੱਡੀਆਂ ਦੇਣੀਆਂ ਨੇ। ਕਾਫੀ ਸਮੇਂ ਬਾਅਦ ਜਿਹੜੀ ਕਾਰਾਂ ਦੀ ਬਾਬੇ ਕਾਲਾ ਖਾਨ ਸਿੱਧੂ ਕਾਰ ਬਾਜ਼ਾਰ ਲੋਹਾ ਖੇੜੇ ਵਾਲੇ ਨਾਲ ਲੈ ਕੇ ਆਇਆ। ਬਹੁਤ ਪਿਆਰ ਕਰਦੇ ਹੋ, ਜਦੋਂ ਵੀਡੀਓ ਪਾ ਦਿੰਦੇ ਆ ਦੋ ਤਿੰਨ ਕੁ ਦਿਨਾਂ ਦੇ ਵਿੱਚ ਇਹਨਾਂ ਕੋਲੇ ਪੰਜ ਸੱਤ ਕਾਰਾਂ ਹੁੰਦੀਆਂ ਨੇ, ਹੁੰਦੀਆਂ ਇੱਕ ਨੰਬਰ ਨੇ, ਦੋ ਤਿੰਨ ਦਿਨਾਂ ਦੇ ਵਿੱਚ ਲਗਭਗ ਸੇਲ ਹੋ ਜਾਂਦੀਆਂ ਨੇ। ਅੱਜ ਵੀ ਜਾਣਕਾਰੀ ਲੈਂਦੇ ਆ ਬਾਬੇ ਕੋਲੇ ਕਾਰਾਂ ਇਹ ਚਮਕਾ ਕੇ ਨਹੀਂ ਖੜਾਉਂਦੇ ਹੁੰਦੇ, ਜਿਹੇ ਜਿਹੀਆਂ ਹੁੰਦੀਆਂ ਨੇ ਸਾਹਮਣੇ ਹੁੰਦੀਆਂ ਨੇ। ਇਹਨਾਂ ਦਾ ਮੁੱਖ ਜਿਹੜਾ ਮਕਸਦ ਹੁੰਦਾ ਵੀ ਗੱਡੀ ਅੰਦਰੋਂ ਬੋਡੀ ਲਾਈਨ ਦੀ, ਕਾਗਜ਼ਾਂ ਦੀ, ਇੰਜਣ ਗੇਅਰ ਦੀ ਓਕੇ ਹੋਵੇ। ਬਾਹਰੋਂ ਬਾਹਲੀ ਚਮਕਾਉਣ ਚਮਕਾਉਣ ਦੀ ਇਹਨਾਂ ਦੀ ਸੋਚ ਘੱਟ ਹੁੰਦੀ ਆ। ਸਤਿ ਸਤਿ ਸ਼੍ਰੀ ਅਕਾਲ ਬਾਬਾ ਜੀ, ਸਵਾਗਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਵਾਲ ਹੈ ਜੀ?
ਹੋਰ ਠੀਕ ਠਾਕ ਹੋ?
ਵਧੀਆ ਜੀ, ਧੰਨਵਾਦ ਜੀ।
ਸਿਹਤਾਂ ਠੀਕ ਨੇ ਜੀ?
ਹਾਂਜੀ ਹਾਂ, ਵਧੀਆ ਜੀ।
ਸ਼ੂਟਿੰਗ ਵਾਲਾ ਵਾਂਗੂ ਗੱਡੀਆਂ ਖੜਾ ਰੱਖੀਆਂ ਨੇ ਹੈਂ?
ਹੋਰ ਜੀ, ਗੱਡੀਆਂ ਫਿਰ ਐਵੇਂ ਲਾਉਣੀਆਂ ਪੈਂਦੀਆਂ ਨੇਗੀਆਂ ਲੈਣੋਂ ਪਾਰ।
ਹਾਂ ਜੀ। ਅੱਛਾ, ਐਵਰੇਜ ਦੀ ਮਹਾਰਾਣੀ ਖੜਾ ਰੱਖੀ ਆ ਮੂਹਰਲੇ ਪਾਸੇ, ਡੀਜ਼ਲ ਆਈ ਇਹ?
ਡੀਜ਼ਲ ਦੀ ਕਾਰ ਹੈ ਜੀ ਇਹ, ਦੂਸਰੇ ਓਨਰ ਹੈਗੀ, ਅੱਠਵੇਂ ਮਹੀਨੇ ਦੀ ਕਾਰ ਹੈ, ਤਿੰਨ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੰਦਰਾਂ।
ਹੂੰ, ਅੱਛਾ ਜੀ, ਅਗਸਤ ਦੀ।
ਹਾਂਜੀ, ਕਾਰ ਬੰਪਰ ਟੂ ਬੰਪਰ ਰੀਜਨਲ ਹੈ।
ਹੂੰ, ਸੰਗਰੂਰ ਨੰਬਰ ਆ।
ਹਾਂਜੀ, ਇੱਥੇ ਉਹਦੇ ਉੱਤੇ ਪਾਤਾ ਕਾਗਜ਼, ਉਹ ਗਰਮ ਹੋ ਕੇ ਇਹਦੇ ਨਾਲ ਚਿੰਬੜ ਗਿਆ।
ਹੂੰ, ਅੱਛਾ, ਇਹ ਇਹ ਰਮਿੰਗ ਰਮਿੰਗ ਚ ਨਿਕਲ ਜੂ ਤਾਂ।
ਠੀਕ ਹੈ ਜੀ, ਨਵਾਂ ਕਾਗਜ਼ ਲੈ ਕੇ ਪਾਇਆ ਤੇ ਵੀ ਢੱਕਣ ਵਾਸਤੇ। ਇਹਦਾ ਰਮਿੰਗ ਚ ਨਿਕਲ ਜੂ, ਇਹ ਮੈਲ ਲੱਗੀ ਹੋਈ ਹੈ ਤੇ।
ਠੀਕ ਹੈ ਜੀ। ਲੈ ਮਿੱਤਰਾ ਅੰਦਰੋਂ ਵੀ ਨਿਗਾਹ ਮਰਵਾ ਦੇ, ਕਿਉਂਕਿ ਡੈਸ਼ਬੋਰਡ ਦੱਸਦਾ ਹੁੰਦਾ ਵੀ ਗੱਡੀ ਕਿੰਨੀ ਕੁ ਚੱਲੀ ਹੋਈ ਹੈ ਜਾਂ ਕਿੰਨੀ।
ਸਤਾਸੀ ਹਜ਼ਾਰ ਏਜੰਸੀ ਰਿਕਾਰਡ ਚੱਲੀ ਹੋਈ ਹੈ, ਬਿਲਕੁਲ ਨਵੀਂ ਕਾਰ ਕਹਿੰਦੇ ਨੇ ਜਿਹਨੂੰ, ਨਿਊ ਬ੍ਰਾਂਡ, ਉਹ ਕਾਰ ਹੈ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹਦੀ ਬਾਬਾ ਜੀ ਐਵਰੇਜ ਕਿੰਨੀ ਕੁ ਹੁੰਦੀ ਆ?
ਇਹਦੀ ਐਵਰੇਜ ਤਾਂ ਪਲਟੀਨੇ ਜਿੰਨੀ ਹੁੰਦੀ ਹੈ ਜੀ।
ਗੱਪ ਮਾਰੋਗੇ ਹਨਾ?
ਹਨਾ।
ਹਾਂਜੀ, ਇਹਦੀ ਅਠਾਈ ਤੋਂ ਤੀਹ ਦੀ ਐਵਰੇਜ ਹੈ ਜੀ, ਲਿਖ ਕੇ ਜੀ।
ਗੱਪ ਤਾਂ ਨਹੀਂ ਹੈਗਾ ਜੀ? ਲਿਖ ਕੇ।
ਹਾਂਜੀ, ਡੀਜ਼ਲ ਦੀ ਕਾਰ ਹੈਗੀ, ਸੈਕੰਡ ਓਨਰ ਹੈ।
ਅੱਛਾ, ਡੀਜ਼ਲ ਤੇ। ਹਾਂ, ਠੀਕ ਹੈ ਜੀ,
ਠੀਕ ਹੈ ਜੀ, ਅੱਠਵੇਂ ਮਹੀਨੇ ਦੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਬੰਪਰ ਟੂ ਬੰਪਰ ਓਰੀਜਨਲ ਕਾਰ ਹੈ।
ਠੀਕ ਹੈ ਜੀ। ਹਾਂ,
ਕਾਰ ਦੀ ਕੰਡੀਸ਼ਨ ਸਿਉਣੇ ਦਾ ਰੁਪਈਆ ਕਹਿੰਦੇ ਨੇ, ਉਹ ਚੀਜ਼ ਆ।
ਅੱਛਾ ਜੀ, ਠੀਕ ਹੈ।
ਹਾਂਜੀ,
ਇੰਜਣ ਗੇਅਰ ਦੀ ਜਮਾ ਐਨ ਤਸੱਲੀ ਬਖਸ਼।
ਇੰਜਨ ਗੇਅਰ ਦੀ, ਏਸੀ, ਹੀਟਰ ਸਭ ਕੁਝ ਵਰਕਿੰਗ ਹੈ।
ਅੱਛਾ, ਡਿੱਗੀ ਵੀ ਖਾਸੀ ਵੱਡੀ ਹੁੰਦੀ ਇਹਦੀ, ਹਨਾ ਜੀ, ਕੰਮ ਵਾਲੀ।
ਡੱਗੀ ਖਾਸੀ ਵੱਡੀ ਇਹਦੀ, ਡੱਗੀ ਡੁੱਗੀ ਦੀ ਸਾਰੀ ਨਵੀਂ ਕਾਰ ਹੈ ਬਿਲਕੁਲ, ਕਿਤੋਂ ਕੋਈ ਗਲੀ ਨਹੀਂ, ਕੋਈ ਲੱਗੀ ਵੱਜੀ ਨਹੀਂ।
ਹਾਂ ਜੀ, ਠੀਕ। ਬਾਈ ਇੱਥੋਂ ਬੈਕ ਸਾਈਡ ਤੋਂ ਦਿਖਾ ਦੇ, ਅਸਲ 'ਚ ਪਤਾ ਉਰੋਂ ਲੱਗੂ, ਮੂਹਰੇ ਥੋੜਾ ਜਿਹਾ ਨਾ ਐਂ ਜੇ ਲੱਗਦਾ ਵੀ ਉਹ ਦਾਗ ਜਾਂ ਕਾਗਜ਼ ਵਾਲਾ, ਫੇਰ ਵੀ ਕਿਤੇ ਨਾ ਇੱਥੋਂ ਪਤਾ ਲੱਗਦਾ ਗੱਡੀ ਨਵੀਂ ਪਈ ਆ, ਹਨਾ। ਇਹ ਮੁੱਲ ਕੀ ਆ ਜੀ?
ਹਾਂਜੀ, ਇਹ ਕਾਰ ਦੇ ਦਾਂਗੇ ਜੀ, ਪੰਦਰਾਂ ਮਾਡਲ ਹੈ, ਸੈਕੰਡ ਓਨਰ, ਤਿੰਨ ਲੱਖ ਤੇ ਵੀਹ ਹਜ਼ਾਰ ਦੀ।
ਹੂੰ, ਮਾਨ ਤਾਨ ਜੀ
ਮਾਨਤਾਨ ਕੋਈ ਮੌਕੇ ਤੇ ਕਰ ਦਾਂਗੇ ਜਿਹੜਾ ਹੈ ਜੀ।
ਸ਼ੇਅਰ ਕਰ ਵਾਲਿਆਂ ਦਾ ਕਰੂੰਗੀ।
ਹਾਂਜੀ, ਜਿਹੜਾ ਕੋਈ ਸ਼ੇਅਰ ਕਰਕੇ ਚੈਨਲ ਨੂੰ।
ਠੀਕ ਹੈ ਜੀ। ਫਿਰ ਹੁਣ ਆ ਗਈ ਜੀ, ਆਹ ਤਾਂ ਪੰਜਾਬੀ ਬਹੁਤ ਪਸੰਦ ਕਰਦੇ ਨੇ ਸਵਿਫਟ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਹਾਂਜੀ, ਇਹ ਵੀ ਅੱਠਵੇਂ ਮਹੀਨੇ ਦੀ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਸੱਤ ਤਰੀਕ, ਅੱਠਵਾਂ ਮਹੀਨਾ, ਦੋ ਹਜ਼ਾਰ ਚੌਦਾਂ ਮਾਡਲ ਹੈਗੀ, ਐਲ ਡੀ ਆਈ ਹੈ, ਥਰਡ ਓਨਰ ਦੀ ਕਾਰ ਹੈ, ਟਾਇਰ ਨਵੇਂ ਨੇ, ਬਾਡੀ ਲਾਈਨ ਦੀ ਨਵੀਂ ਆ।
ਹਾਂ, ਠੀਕ ਹੈ ਜੀ। ਹੂੰ, ਅੱਛਾ ਜੀ, ਠੀਕ ਆ। ਅੱਛਾ ਜੀ,
ਕਾਰ ਦੀ ਕੰਡੀਸ਼ਨ ਚੈੱਕ ਕਰੋ, ਜਮਾ ਸਿਉਣੇ ਦਾ ਰੁਪਈਆ ਹੈ।
ਓਕੇ ਜੀ। ਤੇ
ਹਾਂ, ਅੰਦਰੋਂ ਬਾਹਰੋਂ ਬੈਕ ਕੈਮਰਾ, ਵੱਡੀ ਸਕਰੀਨ, ਠੀਕ ਹੈ, ਸੀਟ ਕਵਰ ਨਵੇਂ।
ਮੈਂ ਇੱਕ ਗੱਲ ਦੇਖ ਲਈ, ਪਹਿਲੀ ਗੱਡੀ ਵੀ ਅਗਸਤ ਮਹੀਨੇ ਦੀ, ਦੂਜੀ ਗੱਡੀ ਵੀ ਅਗਸਤ ਮਹੀਨੇ ਦੀ, ਹਨਾ।
ਹਾਂਜੀ,
ਤੁਸੀਂ ਆਜ਼ਾਦੀ ਨੂੰ ਜ਼ਿਆਦਾ ਹੀ ਪਿਆਰ ਕਰਦੇ ਮੈਨੂੰ ਲੱਗਦਾ।
ਬਸ ਜਿਵੇਂ ਮਰਜ਼ੀ ਲਾ ਲਓ ਜੀ।
ਹਾਂ, ਤੇ ਰੇਟ ਜੀ ਇਹਦਾ?
ਇਹ ਦੇ ਦਾਂਗੇ ਜੀ ਆਪਾਂ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ।
ਚੌਦਾਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਦੀ ਗੱਡੀ, ਓਕੇ ਪਈ ਆ।
ਹਾਂਜੀ,
ਪੇਂਟ ਪੂੰਟ ਮਾੜੀ ਮੋਟੀ ਟੱਚਿੰਗ ਫਚਿੰਗ ਤਾਂ ਹੋਈ ਹੋਈ ਆ, ਹਨਾ ਜੀ।
ਮਾੜੀ ਮੋਟੀ ਟੱਚਿੰਗ ਹੋ ਸਕਦੀ ਹੈ ਜੀ, ਕਾਰ ਨਹੀਂ ਸਾਰੀ ਓਰੀਜਨਲ ਮੰਗਵਾ। ਇਹ
ਮੇਨ ਗੱਲ ਇਹ ਵੀ ਪੰਜਾਬ ਨੰਬਰ ਦੀ ਆ।
ਪੰਜਾਬ ਨੰਬਰ ਦੀ ਹੈ, ਲੁਧਿਆਣਾ ਨੰਬਰ ਹੈ।
ਠੀਕ ਹੈ ਜੀ।
ਕਾਰ ਬਿਲਕੁਲ ਸਾਫ ਸੁਥਰੀ ਕਾਰ ਹੈ।
ਟਾਇਰ ਟੂਰ ਵੀ ਸੱਤਰ ਕੁ ਪੈਸੇ ਪਏ ਨੇ, ਓਵਰਆਲ ਸੱਤਰ ਪਏ ਨੇ ਜੇ ਸਾਰੇ, ਕੋਈ ਵਾਧਾ ਕੋਈ ਘਾਟਾ, ਹਨਾ ਜੀ ਦੋ।
ਸੱਤਰ ਤੋਂ ਵੱਧ ਨੇ, ਅੱਸੀ ਅੱਸੀ ਆਰਾਮ ਨਾਲ ਨੇ। ਹਾਂਜੀ, ਅੱਸੀ ਆਰਾਮ ਨਾਲ ਨੇ ਜੀ।
ਹੂੰ, ਤੇ ਇੱਧਰ ਰੇਟ 'ਚ ਖੜੀ ਆ,
ਰੇਟ 'ਚ ਖੜੀ ਆ, ਦੋ ਹਜ਼ਾਰ ਦਸ ਮਾਡਲ ਹੈ, ਇਹ ਵੀ ਸਾਰੀ ਓਰੀਜਨਲ ਹੈਗੀ।
ਇਹ ਵੀ ਅਗਸਤ ਦੀ ਤਾਂ ਨਹੀਂ ਕਿਤੇ ਜੀ? ਹਾਂ,
ਠੀਕ ਹੈ ਜੀ, ਤੇ ਇਹ ਕਾਰ ਹੈਗੀ ਹੈ ਤੇਰੀ, ਇਹ ਦਸਵੇਂ ਮਹੀਨੇ ਦੀ ਹੈ,
ਅੱਛਾ, ਆਜ਼ਾਦੀ ਤੋਂ ਦੋ ਮਹੀਨੇ ਬਾਅਦ ਦੀ।
ਦੋ ਮਹੀਨੇ, ਹਾਂ, ਇਹ ਦਸਵੇਂ ਮਹੀਨੇ ਦੀ ਦੋ ਹਜ਼ਾਰ ਦਸ ਮਾਡਲ ਹੈ, ਥਰਡ ਓਨਰ ਕਾਰ ਹੈ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ,
ਠੀਕ ਹੈ ਜੀ, ਪੀ ਵੀ ਤੇਰਾਂ ਨੰਬਰ ਹੈ ਸੰਗਰੂਰ ਦਾ, ਸਾਰੀ ਓਰੀਜਨਲ ਹੈ, ਕਿਉਂਕਿ ਸਟਿੱਕਰਾਂ ਤੋਂ ਪਤਾ ਲੱਗਦਾ ਵੀ ਸਾਰੀ ਓਰੀਜਨਲ ਕਾਰ ਹੈਗੀ।
ਓਕੇ ਜੀ। ਹਾਂ, ਫਿੱਟ ਮਾੜਾ ਮੋਟੇ ਫੇਟ ਫੂਟ ਜੀ ਤਾਂ ਚਲੋ ਹੁੰਦੀ ਆ, ਹਨਾ ਜੀ, ਪਰ ਗੱਡੀ ਕਹਿੰਦੇ ਹੁੰਦੇ ਨੇ ਵੀ ਜਿੰਨੇ ਕ ਮਾਡਲ ਦੇ ਹਿਸਾਬ ਨਾਲ ਸਾਫ਼ ਆ।
ਹਾਂਜੀ,
ਪੈਸੇ ਕਿੰਨੇ ਕੁ ਲੈ ਲਓਗੇ, ਪਤਾ ਨਹੀਂ ਲੈਂਦੇ ਜੀ?
ਪੂਰੀ ਸਾਫ ਸੁਥਰੀ ਕਾਰ ਹੈ। ਪੈਸੇ ਡੇਢ ਲੱਖ ਰੁਪਏ ਦੇ ਦਾਂਗੇ।
ਆਹਾ ਜੀ, ਪੈਸਿਆਂ ਦੇ ਹਿਸਾਬ ਨਾਲ ਵੀ ਸਾਫ਼ ਆ ਗੱਡੀ, ਓਕੇ ਆ ਬਾਈ।
ਹਾਂ, ਹਾਂਜੀ,
ਕਿਉਂਕਿ ਜੇ ਹੁਣ ਆਪਾਂ ਇਹ ਕਹੀਏ ਵੀ ਡੇਢ ਲੱਖ ਦੇ ਵਿੱਚ ਏਜੰਸੀ ਚੋਂ ਕਢਾ ਕੇ ਆ ਜੂਗੀ, ਉਹ ਗੱਲ ਨਹੀਂ ਹੋ ਸਕਦੀ, ਪਰ ਜਿੰਨੇ ਕੁ ਤੁਹਾਡੇ ਤੋਂ ਪੈਸੇ ਮੰਗੇ ਨੇ ਉਦੋਂ ਜ਼ਿਆਦਾ ਵਧੀਆ ਗੱਡੀ ਆ। ਐ ਬਾਬਾ ਜੀ, ਮੈਂ ਜਿਹੜੀ ਗਰਮੀ ਦੇ ਮਹੀਨੇ 'ਚ ਉਹ ਸਵਾਲ ਕਰਨਾ ਭੁੱਲ ਗਿਆ ਵੀ ਏਸੀ ਉਸੀ
ਏਸੀ ਫੇਸੀ ਸਭ ਕੁਝ ਵਰਕਿੰਗ ਹੈ ਜੀ।
ਉਹਨਾਂ ਦਾ ਪਿਛਲੀਆਂ ਦਾ
ਸਾਰਾ ਬਿਲਕੁਲ ਹੀ ਓਕੇ ਰਿਪੋਰਟ ਮਿਲੂ ਏਸੀ ਕਿਸੇ ਦਾ, ਸਭ ਦਾ ਏਸੀ ਓਕੇ ਮਿਲੂਗਾ, ਕਿਸੇ ਦਾ ਏਸੀ ਨਹੀਂ।
ਜਿਹੜੀਆਂ ਗਾਹਾਂ ਵਾਲੀਆਂ ਹੋਣਗੀਆਂ। ਠੀਕ ਹੈ ਜੀ। ਚਲੋ ਚਲੋ, ਗੱਲ ਇਹ ਆ ਵੀ ਵਾਰੀ-ਵਾਰੀ ਪੁੱਛਣ ਨਾਲੋਂ ਦੱਸਤਾ ਵੀ ਸਾਰੀਆਂ।
ਹਾਂ ਹਾਂ ਨਾ, ਏਸੀ ਏਸੀ ਫੇਸੀ ਸਭ ਕੁਝ ਓਕੇ ਮਿਲਣਗੇ, ਕਾਗਜ਼ ਪੱਤਰ ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ। ਅੱਛਾ, ਆਈ ਟਵੰਟੀ ਇਹ ਮੈਨੂੰ ਬਾਰਾਂ ਤੇਰਾਂ ਮਾਡਲ ਲੱਗਦੀ।
ਆਈ ਟਵੰਟੀ ਇਹ ਤੇਰਾਂ ਮਾਡਲ ਆ।
ਠੀਕ ਹੈ ਜੀ।
ਠੀਕ ਹੈ ਜੀ, ਪੂਰੀ ਸਾਫ ਸੁਥਰੀ ਕਾਰ ਹੈਗੀ, ਵੱਡੀ ਸਕਰੀਨ ਲੱਗੀ ਹੈ।
ਸਕਰੀਨ ਲੱਗੀ ਹੋਈ ਆ।
ਠੀਕ ਹੈ, ਡੱਗੀ ਤੋਂ ਦੇਖੋ ਪੂਰੀ ਸਿਰਾ, ਇਕੱਲਾ ਕੁੰਡਾ ਪਵਾਉਣ ਵਾਲਾ, ਉਹ ਵੀ ਉਹਦਾ ਵੀ ਟਾਈਮ ਨਹੀਂ ਲੱਗਿਆ ਪਵਾਉਣ ਦਾ।
ਆਹ ਪੈਣ ਵਾਲਾ।
ਲੈ ਮੈਂ ਖੋਲਣਾ, ਚੈੱਕ ਕਰ ਲਓ ਅੰਦਰੋਂ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਆਹ ਲਓ ਜੀ, ਫੜਿਓ ਇਹਨੂੰ, ਇਹਨੂੰ ਫੜਿਓ ਮਾੜਾ ਜਿਹਾ,
ਇੱਥੋਂ ਅਸਲ 'ਚ ਆਹ ਦੇਖੋ ਗੱਡੀਆਂ। ਠੀਕ ਹੈ ਜੀ, ਫੜਦੇ ਆ ਤੋਂ
ਦੇਖੋ ਇਹਨੂੰ, ਇਕੱਲਾ ਕੁੰਡਾ ਪਵਾਉਣ ਵਾਲਾ ਬਸ, ਇਹਦਾ ਟਾਈਮ ਨਹੀਂ ਲੱਗਿਆ।
ਡੱਗੀ ਤੋਂ ਦੇਖ ਲਓ ਮਿੱਤਰੋ। ਗੱਲ ਇਹ ਆ ਵੀ ਪਤਾ ਲੱਗਦਾ ਵੀ ਜਮਾ ਸਾਫ ਆ ਹਨਾ। ਐਚ ਆਰ ਛੱਬੀ ਆ ਜੀ ਹਨਾ, ਗੁੜਗਾਉਂ।
ਹਾਂਜੀ ਹਾਂਜੀ,
ਤੇ ਕੀ ਹਿਸਾਬ ਕਿਤਾਬ ਆ ਇਹਦਾ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਸੈਕਿੰਡ ਓਨਰ ਦੀ ਕਾਰ ਹੈ, ਪੂਰੀ ਸਾਫ ਸੁਥਰੀ ਕਾਰ ਹੈਗੀ।
ਔਨ ਠੀਕ ਹੈ। ਚੱਲੀ ਚੁੱਲੀ ਕਿੰਨੀ ਹੋਈ ਹੈ ਜੀ?
ਚੱਲੀ ਹੋਈ ਹੈ ਇਹ ਪਚਾਨਵੇਂ ਹਜ਼ਾਰ, ਏਜੰਸੀ ਰਿਕਾਰਡ, ਜੋ ਕਾਰ ਹੋਊਗੀ ਏਜੰਸੀ ਰਿਕਾਰਡ ਹੋਊਗੀ।
ਓਰੀਜਨਲ। ਠੀਕ ਹੈ ਜੀ। ਰੇਟ ਕਿੰਨ? ਹੂੰ
ਠੀਕ ਹੈ ਜੀ, ਰੇਟ ਦੇ ਦਾਂਗੇ ਆਪਾਂ ਇਹ ਦੋ ਲੱਖ ਵੀਹ ਹਜ਼ਾਰ ਦੀ ਐਨ ਓ ਸੀ ਨਾਲ,
ਦੋ ਲੱਖ ਵੀਹ ਹਜ਼ਾਰ ਦੀ।
ਐਨ ਓ ਸੀ ਦੇ ਨਾਲ।
ਗੱਲ ਇਹ ਆ ਵੀ ਮਿੱਤਰੋ, ਮੇਨ ਕਾਰਨ ਇਹ ਆ ਵੀ ਇੱਥੇ ਬਾਹਲਾ ਵੱਡਾ ਉੱਲਾ ਜਿਹਾ ਨਹੀਂ ਹੈਗਾ ਕੋਈ। ਜਿੰਨਾ ਰੇਟ ਮਾਰਕੀਟ ਦਾ ਮੈਨੂੰ ਲੱਗਦਾ ਉੱਥੇ ਜੇ ਬਾਬਾ ਮੰਗ ਰਿਹਾ ਹੈਗਾ, ਹੋਰ ਕੀ ਕਰਦੇ ਨੇ, ਤੀਹ ਚਾਲੀ ਹਜ਼ਾਰ ਵਧਾ ਕੇ ਮੰਗਦੇ ਹੁੰਦੇ ਨੇ ਵੀ ਘਟਾ ਦਾਂਗੇ, ਅਗਲਾ ਖੁਸ਼ ਆ।
ਹੂੰ
ਬਾਬਾ ਮੈਨੂੰ ਲੱਗਦਾ ਪੰਜ ਚਾਰ ਹਜ਼ਾਰ ਹੀ ਮਸਾਂ ਘਟਾਊ, ਉਹ ਵੀ ਸ਼ੇਅਰ ਕੀਤੇ ਹੋਏ ਨੂੰ ਹਨਾ ਜੀ, ਕਿਉਂਕਿ ਪਹਿਲਾਂ ਹੀ ਜਮੀ ਜਾਇਜ਼ ਰੇਟ ਮੰਗੀ ਜਾਂਦਾ ਹੈਗਾ।
ਹਾਂਜੀ ਹਾਂ, ਜਾਇਜ਼ ਰੇਟ ਨੇ ਜਮਾਂ।
ਆਹ ਆਈ ਟੈਨ ਆ ਕਿ?
ਇਹ ਆਈ ਟੈਨ, ਇਹ ਆਈ ਟੈਨ ਹੈਗੀ ਤੇ ਇਹ ਵੀ ਤੇਰਾਂ ਮਾਡਲ ਹੈ।
ਹਾਂਜੀ, ਇੱਕ ਪੁਆਇੰਟ ਦੋ ਇਹ ਪੈਟਰੋਲ ਆ।
ਹਾਂਜੀ, ਪੈਟਰੋਲ ਦੀ ਕਾਰ ਹੈ, ਤੇਰਾਂ ਮਾਡਲ ਹੈਗੀ, ਸੈਕਿੰਡ ਓਨਰ ਦੀ ਕਾਰ ਹੈਗੀ।
ਠੀਕ ਆ। ਹੂੰ ਠੀਕ ਹੈ ਜੀ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਆਂਡੇ ਵਰਗੀ ਕਾਰ ਪਈ ਹੈ।
ਬਿਲਕੁਲ ਜੀ, ਗੱਡੀ ਐਨ ਪੂਰੀ ਘੈਂਟ, ਵਿੱਚੋਂ ਵੀ ਬਾਹਰੋਂ ਵੀ ਸਾਫ ਸੁਥਰੀ ਆ।
ਹਾਂਜੀ ਹਾਂਜੀ, ਬਿਲਕੁਲ ਸਾਫ ਸੁਥਰੀ।
ਟਾਇਰ ਹੈਗੇ ਨੇ ਪੰਜਾਹ ਕੁ ਪੈਸੇ ਹਨਾ ਜੀ।
ਹਾਂ, ਪੰਜਾਹ ਪੈਸੇ ਟਾਇਰ ਨੇ, ਚਾਲ ਚਲਾਵੇ ਦੀ ਨਵੀਂ ਹੈ, ਏਸੀ ਇਹਦਾ ਵੀ ਪੂਰਾ ਵਰਕਿੰਗ ਹੈ।
ਹੂੰ ਠੀਕ ਹੈ। ਹੂੰ ਅੱਛਾ, ਚਲਾਵੇ 'ਚ ਤਾਂ ਇਹ ਵਰਨਾ ਵਾਂਗੂ ਉੱਠਦੀ ਹੁੰਦੀ ਹੈ, ਐ ਨਿਕਲਦੀ ਆ ਗੋਲੀ ਵਾਂਗੂ ਇਹ ਗੱਡੀ ਤਾਂ।
ਠੀਕ ਹੈ ਜੀ, ਬਾਹਲੀ ਸਿਰਾ ਕਾਰ ਹੈ ਇਹ। ਹਾਂਜੀ, ਕੋਈ ਲੱਗੀ ਵੱਜੀ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਪੀਸ ਚੇਂਜ ਨਹੀਂ ਹੈਗਾ।
ਹਾਂ,
ਤੇਰਾਂ ਮਾਡਲ ਹੈ, ਸੈਕਿੰਡ ਓਨਰ ਦੀ ਕਾਰ ਹੈ। ਕਾਰ ਦਾ ਪ੍ਰਾਈਜ਼ ਹੈ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਅੱਛਾ, ਇਹ ਨੇ ਕਿ ਹੋਰ ਵੀ ਨੇ ਜੀ?
ਕਾਰਾਂ ਜੀ, ਕਾਰਾਂ ਵਾਧੂ ਖੜੀਆਂ ਨੇ, ਕਾਰਾਂ ਹੋਰ ਵੀ ਖੜੀਆਂ ਨੇਗੀਆਂ।
ਹਾਂ, ਵਾਧੂ ਖੜੀਆਂ ਨੇ ਗੱਡੀਆਂ, ਬਾਬੇ ਦੀ ਨਿਗਾਹ ਚੂੰ ਵੀ ਖੜੀਆਂ ਨੇ ਤੇ ਇੱਥੇ ਵੀ ਦੋ ਚਾਰ ਹੋਰ ਖੜੀਆਂ ਨੇ।
ਹਾਂਜੀ,
ਆਹ ਸਕਾਲਾ ਜੀ ਖੜੀ ਆ ਜੀ ਇੱਕ।
ਇਹ ਸਕਾਲਾ ਦੋ ਹਜ਼ਾਰ ਚੌਦਾਂ ਮਾਡਲ ਹੈ।
ਅੱਛਾ ਜੀ, ਇਹ ਕਿੰਨੇ ਮੰਗਦੇ ਇਹਦੇ?
ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈਗੀ, ਲਿਬੜੀ ਤਿਬੜੀ ਜਿਵੇਂ ਆਈ ਆ ਉਵੇਂ ਕਰੀ ਖੜੀ ਹੈ।
ਹਾਂ, ਠੀਕ ਆ।
ਠੀਕ ਹੈ ਜੀ, ਕਾਰ ਦੇਖੋ ਕਿੰਨੀ ਸਾਫ ਸੁਥਰੀ ਕਾਰ ਹੈਗੀ,
ਹੂੰ ਜਿਨ੍ਹਾਂ ਨੇ ਲਗਜ਼ਰੀ ਗੱਡੀਆਂ ਦਾ ਸਵਾਦ ਲੈਣਾ ਘੱਟ ਪੈਸਿਆਂ 'ਚੋਂ, ਇੱਧਰ ਨੂੰ ਆ ਜਾਓ ਹਨਾ।
ਟੌਪ ਮਾਡਲ ਹੈ, ਟੌਪ ਮਾਡਲ ਹੈ। ਪਿਛਲੀਆਂ ਸੀਟਾਂ ਤੇ ਵੀ ਬਲੋਰ ਹੈ ਇਹਦੇ, ਕੋਈ ਲੱਗੀ ਵੱਜੀ ਨਹੀਂ, ਕੋਈ ਗਲੀ ਫੜੀ ਗਲੀ ਸੜੀ ਨਹੀਂ ਹੈਗੀ।
ਹੂੰ ਹੂੰ
ਠੀਕ ਹੈ ਜੀ, ਕੋਈ ਪੀਸ ਇਹਦਾ ਚੇਂਜ ਨਹੀਂ ਹੈਗਾ, ਧੋਣ ਵਾਲੀ ਜ਼ਰੂਰ ਹੈ, ਪਰ ਕਾਰ ਸਾਰੀ ਵਾਂਗੂ ਓਰੀਜਨਲ ਹੈ, ਬਿਲਕੁਲ ਨਵੀਂ ਨਕੋਰ ਕਾਰ ਹੈਗੀ।
ਧੋਣ ਧੂਣ ਵਾਲੀ ਜ਼ਰੂਰ ਪਈ ਆ, ਟਾਇਰ ਵੀ ਮੰਗਦੀ ਆ। ਅੱਛਾ, ਇਹਦੀ ਐਵਰੇਜ ਕਿੰਨੀ ਕੁ ਹੁੰਦੀ ਆ ਬਾਬਾ ਜੀ? ਕਹਿੰਦੇ ਬਾਹਲੀ ਹੁੰਦੀ ਆ।
ਇਹਦੀ ਐਵਰੇਜ ਵੀ ਉਹੀ ਗੱਲ ਹੈ, ਇਹਦੀ ਵੀ ਅਠਾਈ ਤੋਂ ਤੀਹ ਦੀ ਇਹਦੀ ਵੀ ਐਵਰੇਜ।
ਹੂੰ ਵੀ ਅਗਲਾ ਗੱਪ ਕਹਿੰਦਾ। ਇਹਦੀ ਵੀ ਡੀਜ਼ਲ ਦੇ, ਕਿਤੇ ਸੀ ਐਨ ਜੀ ਤਾਂ ਨਹੀਂ ਦੱਸੀ ਜਾਂਦੇ?
ਹਾਂ, ਡੀਜ਼ਲ ਦੀ ਕਾਰ ਆ, ਫਸਟ ਓਨਰ ਹੈ, ਡੀਜ਼ਲ ਦੀ ਕਾਰ ਹੈ ਜੀ, ਫਸਟ ਓਨਰ ਹੈ।
ਠੀਕ ਹੈ, ਅਠਾਈ ਤੋਂ ਤੀਹ ਦੀ ਐਵਰੇਜ ਆ।
ਅਠਾਈ ਤੋਂ ਤੀਹ ਦੀ ਐਵਰੇਜ ਹੈ, ਚੌਦਾਂ ਮਾਡਲ ਹੈ, ਸਾਰੀ ਚੀਜ਼ ਨਾਲ ਦੀ ਹੈ ਇਹਦੇ, ਠੀਕ ਹੈ।
ਹੂੰ ਹੂੰ
ਤੇ ਕਾਰ ਬਿਲਕੁਲ ਨਵੀਂ ਕਹਿੰਦੇ ਨੇ ਜਿਹਨੂੰ, ਉਹ ਕਾਰ ਹੈ, ਨਿਊ ਬ੍ਰਾਂਡ।
ਅੰਦਰੋਂ।
ਹਾਂ, ਟੌਪ ਮਾਡਲ ਹੈ, ਠੀਕ ਹੈ ਜੀ।
ਹੂੰ
ਬੈਕ ਕੈਮਰਾ, ਸਕਰੀਨ ਵਗੈਰਾ ਸਭ ਕੁਛ ਓਕੇ ਰਿਪੋਰਟ ਹੈ, ਠੀਕ ਹੈ ਜੀ।
ਠੀਕ ਹੈ ਜੀ।
ਚੌਦਾਂ ਮਾਡਲ, ਫਸਟ ਓਨਰ, ਕਾਰ ਦਾ ਪ੍ਰਾਈਜ਼ ਰਹਿਣ ਵਾਲਾ ਹੈਗਾ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਲਓ ਜੀ, ਚੌਦਾਂ ਮਾਡਲ, ਦੋ ਲੱਖ ਵੀਹ ਹਜ਼ਾਰ ਦੀ, ਬਹੁਤ ਸਹੀ ਰੇਟ ਆ ਗੱਡੀ ਦਾ। ਇੰਨੇ ਕ ਪੈਸਿਆਂ 'ਚ ਲਗਜ਼ਰੀ ਫੀਲਿੰਗ ਤੁਸੀਂ ਬਾਬੇ ਕੋਲੇ ਆ ਕੇ ਹੀ ਲੈ ਸਕਦੇ ਹੋ, ਇੰਨੀ ਸਸਤੀ ਕਿਤੋਂ ਹੋਰ ਨਹੀਂ ਮਿਲਣੀ।
ਹਾਂਜੀ,
ਕਹਿਣ ਦਾ ਭਾਵ ਇਹ ਤਾਂ ਬਾਈ ਮਾੜੀ ਜਿਹੀ ਲਿਬੜੀ ਜੀ ਹੋਈ ਆ ਹਨਾ, ਜਦ ਇਹ ਧੋਤੀ ਫੇਰ ਦੇਖਿਓ ਚਮਕਾ ਮਾਰੂ ਨਵੀਂ ਵਰਗੀ।
ਹਾਂ, ਕਾਰ ਬਿਲਕੁਲ ਨਵੀਂ ਨਕੋਰ ਆ। ਹਾਂਜੀ, ਇਹਦਾ ਚਮਕਾ ਮਾਰਦੀ ਹੈ ਜਦੋਂ ਧੋ ਦਿੰਦੇ ਆ, ਲਾਏ ਸਲਾਏ ਕੰਪਨੀ ਦੇ ਨੇ।
ਹੁਣ ਮੈਂ ਕਹਿਣਾ ਵੀ ਅੰਦਰ ਨੂੰ ਆ ਜਾਓ ਬਾਬੇ ਕਣੀ। ਆਹ ਖੜੀਆਂ ਨੇ ਦੋ ਹੋਰ ਸਵਿਫਟਾਂ, ਇਹ ਤਾਂ ਬਾਬੇ ਨੇ ਐ ਲਾਈ ਹਨ ਜਿਵੇਂ ਏਜੰਸੀ ਵਾਲੀਆਂ ਹੁਣ ਹੈ ਜੀ।
ਹਾਂਜੀ,
ਅੱਛਾ ਬਾਬਾ ਜੀ, ਕੀ ਹਿਸਾਬ ਕਿਤਾਬ ਹੈ ਇਹਨਾਂ ਦਾ?
ਇਹ ਚੌਦਾਂ ਦੇ ਲਾਸਟ ਦੀ ਕਾਰ ਹੈ ਜੀ।
ਠੀਕ ਹੈ ਜੀ,
ਡੀਲਰ ਕਹਿੰਦੇ ਨੇ ਚੌਦਾਂ ਬਟੇ ਪੰਦਰਾਂ, ਆਪਾਂ ਕਹਾਂਗੇ ਚੌਦਾਂ ਮਾਡਲ।
ਓਕੇ।
ਚੌਦਾਂ ਦੇ ਲਾਸਟ ਦੀ ਕਾਰ ਹੈ, ਚਾਰੇ ਟਾਇਰ ਨਵੇਂ ਨੇ, ਕੱਲੇ ਟਾਇਰ ਨਹੀਂ, ਕਾਰ ਬਿਲਕੁਲ ਹੀ ਨਵੀਂ ਕਾਰ ਹੈ, ਜਿਹਨੂੰ ਨਵੀਂ ਕਾਰ ਕਹਿੰਦੇ ਨੇ।
ਹੂੰ ਠੀਕ ਹੈ ਜੀ।
ਅੰਦਰੋਂ ਬਾਹਰੋਂ ਚੈੱਕ ਕਰੋ, ਵੱਡੀ screen, back camera, seat cover ਨਵੇਂ, ਮੈਟ ਨਵੇਂ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਛਪੰਜਾ ਹਜ਼ਾਰ ਏਜੰਸੀ ਰਿਕਾਰਡ ਚੱਲੀ ਹੋਈ ਹੈ, ਫਸਟ ਓਨਰ ਦੀ ਕਾਰ ਹੈ ਜੀ।
ਅੱਛਾ ਜੀ, ਅੱਛਾ ਜੀ, ਜਮਾ।
ਹਾਂਜੀ, ਏਜੰਸੀ ਰਿਕਾਰਡ ਚੈੱਕ ਕਰਾਏ, ਸਤਵੰਜਾ ਨਿਕਲੇ, ਅਗਲੇ ਪੈਸੇ ਵਾਪਸ, ਠੀਕ ਹੈ ਜੀ।
ਠੀਕ ਹੈ ਜੀ, Okay okay.
ਏਜੰਸ
ਗੱਡੀ ਅੰਦਰੋਂ ਬਾਹਰੋਂ ਭਾਈ ਇੰਜਣ ਵੀ ਇਹਦਾ ਦਿਖਾਈ ਦਿੰਦੇ ਹੁਣ ਐ ਛਾਂ ਚ ਆ ਗਏ।
ਇੰਜਨ ਦੇ ਸਾਰੇ ਸਟਿੱਕਰ ਤਾਂ ਹੀ ਮੈਂ ਚੱਕੇ ਆ, ਸਾਰੇ ਸਟਿੱਕਰ ਇਹਦੇ ਲੱਗੇ ਹੋਏ ਨੇ ਇੰਜਨ ਦੇ ਉਵੇਂ ਚੱਕਰ।
ਪਤਾ ਕੀ ਚੱਕਰ ਆ ਜੀ, ਪਹਿਲਾਂ ਤਾਂ ਧੁੱਪ ਚੋਂ ਅੰਦਰ ਨੂੰ ਭੱਜਦੇ ਤੀ, ਹੁਣ ਤਾਂ ਛਾਂ ਚ ਆ ਗਏ, ਹੁਣ ਤਾਂ ਟੌਰ ਜੀ ਨਾਲ ਦਿਖਾ ਦਾਂਗੇ।
ਹਾਂਜੀ, ਰੈਮਿੰਗ ਰੋਮਿੰਗ ਕਢਾਉਣ ਵਾਲੀ ਹੈ ਕਾਰ ਦੀ।
ਆਹ ਦੇਖ ਲਓ ਜੀ
ਆਹ ਦੇਖੋ, ਠੀਕ ਹੈ, ਜਿਹੜੀ ਚੀਜ਼ ਮੇਨ ਆ, ਇੰਜਨ ਦੇ ਸਟਿੱਕਰ ਦੇਖੋ ਜੀ ਸਾਰੇ, ਦੇਖੋ, ਆਹ ਦੇਖੋ।
ਇੰਜਣ, ਗੋਡੇ, ਪਿੱਲਰ। ਇਹ ਨਾ ਸਮਝਿਓ ਦੋਸਤੋ ਵੀ ਉਹ ਦਿਖਾਏ ਨਹੀਂ ਕੋਈ ਦਿੱਕਤ ਹੋਊਗੀ, ਕਾਰਨ ਕੀ ਆ ਉੱਥੇ ਬਾਈ ਧੁੱਪ ਭਜਾਉਂਦੀ ਤੀ ਅੰਦਰ ਨੂੰ ਹਨਾ।
ਹੂੰ
ਮੇਨ ਕਾਰਨ ਇਹ ਆ ਵੀ ਉੱਥੇ ਧੁੱਪ 'ਚ ਖੜਿਆ ਨਹੀਂ ਜਾਂਦਾ ਸੀ ਬਾਈ, ਇੱਥੇ ਅਸੀਂ ਛਾਂ 'ਚ ਆ ਗਏ ਤਾਂ ਕਰਕੇ ਤੁਹਾਨੂੰ ਟੌਰ ਦੀ ਨਾਲ ਦਿਖਾਉਣ ਲੱਗ ਗਏ।
ਹਾਂ,
ਅੱਛਾ, ਇਹਦਾ ਮੁੱਲ ਕੀ ਆ ਬਾਬਾ ਜੀ?
ਦੇਖੋ ਜੀ, ਹੈਗੀ ਆ ਨਾ ਕਾਰ ਨੁਕਤੇ ਵਰਗੀ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਜਹੀ ਸ਼ੋਰੂਮ ਕੰਡੀਸ਼ਨ ਕਾਰ ਹੈਗੀ ਇਹ, ਬਿਲਕੁਲ ਰੈਮਿੰਗ ਕਢਾਉਣ ਵਾਲੀ ਹੈ ਕਾਰ ਦੀ।
ਹੂੰ ਠੀਕ ਹੈ ਜੀ।
ਹੋਰ ਕਾਰ ਪੰਜ ਰੁਪਏ ਦਾ ਕੰਮ ਨਹੀਂ ਭਾਲਦੀ। ਸੌਕਰ ਸ਼ੋਕਰ ਸਭ ਕੁਛ, ਸਸਪੈਂਸ਼ਨ ਵਗੈਰਾ ਸਭ ਕੁਛ ਓਕੇ ਰਿਪੋਰਟ ਹੈ।
ਹੂੰ ਠੀਕ ਹੈ ਜੀ।
ਚੌਦਾਂ ਦੇ ਲਾਸਟ ਦੀ ਕਾਰ ਹੈ, ਫਸਟ ਓਨਰ ਹੈ, ਠੀਕ ਹੈ ਜੀ।
ਹੂੰ
ਕਾਰ ਦਾ ਪ੍ਰਾਈਜ਼ ਰਹਿਣ ਵਾਲਾ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਲਓ ਜੀ, ਤਿੰਨ ਲੱਖ ਤੀਹ ਹਜ਼ਾਰ ਦੀ ਐਨ ਓ ਸੀ ਦੇ ਨਾਲ।
ਚੌਦਾਂ ਦੇ ਲਾਸਟ ਦੀ ਕਾਰ, ਚਾਰੇ ਟਾਇਰ ਨਵੇਂ।
ਅੱਛਾ, ਇੱਧਰ ਹੋਰ ਖੜੀ ਆ ਇੱਕ, ਇਹ ਕਿਹੜਾ ਨੰਬਰ ਹੈ ਜੀ? ਇਹ ਵੀ ਹੈ।
ਇਹ ਵੀ ਹਰਿਆਣਾ ਨੰਬਰ ਹੈ ਜੀ।
ਹਾਂਜੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਅੱਛਾ,
ਠੀਕ ਹੈ ਜੀ।
ਅਲਾਈ ਸਪੈਸ਼ਲ ਲੱਗੇ ਹੋਏ ਨੇ।
ਪੈਂਤੀ ਹਜ਼ਾਰ ਦੇ ਸਪੈਸ਼ਲ ਅਲਾਏ ਲਵਾਏ ਹੋਏ ਨੇ ਇਹ।
ਹੂੰ, ਠੀਕ ਹੈ ਜੀ,
ਠੀਕ ਹੈ ਜੀ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਿਊ ਬ੍ਰਾਂਡ ਕਾਰ ਹੈ, ਜਿਹਨੂੰ ਨਿਊ ਬ੍ਰਾਂਡ ਕਹਿੰਦੇ ਨੇ ਉਹ ਕਾਰ ਹੈਗੀ, ਬਿਲਕੁਲ ਓਕੇ ਰਿਪੋਰਟ।
ਠੀਕ ਹੈ ਜੀ। ਸਤਾਰਾਂ ਮਾਡਲ,
ਸਤਾਰਾਂ ਮਾਡਲ ਹੈ, ਸੈਕੰਡ ਓਨਰ ਦੀ ਕਾਰ ਹੈ। ਠੀਕ ਹੈ ਜੀ।
ਚੱਲੀ ਕਿੰਨੀ ਹੋਈ ਹੈ ਜੀ?
ਦੋਨੇ ਚਾਬੀਆਂ, ਇਕਾਨਵੇਂ ਹਜ਼ਾਰ ਚੱਲੀ ਹੋਈ ਹੈ, ਏਜੰਸੀ ਰਿਕਾਰਡ।
ਹੂੰ, ਠੀਕ ਹੈ ਜੀ।
ਅੰਦਰੋਂ ਕਾਰ ਚੈੱਕ ਕਰਾਓ, ਪੰਦਰਾਂ ਹਜ਼ਾਰ ਦੇ ਸੀਟ ਕਵਰ ਚੜਾਏ ਨੇ ਜੀ ਬੰਦੇ ਨਵੇਂ।
ਹੂੰ, ਠੀਕ ਆ।
ਹਾਂਜੀ
ਲਓ ਵੀ ਮਿੱਤਰ, ਗੱਲ ਇਹ ਆ ਵੀ ਨਿਗਾਹ ਮਾਰ ਲਓ। ਅੱਛਾ ਬਾਬਾ ਜੀ, ਮੁੱਲ ਬਾੜੀ ਇਹਦੀ ਵੀ ਦੱਸ ਦਿਓ ਲੱਗਦੇ ਹੱਥ।
ਹਾਂਜੀ ਸਤਾਰਾਂ ਮਾਡਲ, ਸੈਕੰਡ ਓਨਰ, ਕਾਰ ਦੇ ਦਾਂਗੇ ਇਹ ਤਿੰਨ ਲੱਖ ਤੇ ਆਪਣਾ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ,
ਹੂੰ, ਚਾਰ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਕਹਿੰਦੇ ਨੇ ਮਿੱਤਰਾ। ਹੁਣ ਇੱਧਰ ਨੂੰ ਕੈਮਰਾ ਘੁਮਾ ਲਾ ਵੀਰ ਮੇਰਿਆ।
ਐਨ ਓ ਸੀ ਦੇ ਨਾਲ, ਸਤਾਰਾਂ ਮਾਡਲ।
ਹੁਣ ਮੈਂ ਮੇਰੇ ਦਰਸ਼ਕਾਂ ਨੂੰ ਇੱਕ ਗੱਲ ਦੱਸਦਾ ਵੀ ਬਾਬਾ ਨਿਗਾਹ ਮਾਰ ਲਓ, ਇਹ ਕੋਈ ਡੀਲਰ ਨਹੀਂ ਹੈਗਾ, ਇਹਨੂੰ ਪੈ ਗਿਆ ਸਵਾਦ ਕਾਰਾਂ ਲਿਆ ਕੇ ਵੇਚਣ ਦਾ।
ਹਾਂਜੀ
ਕੋਈ ਬਾਹਲੀ ਕਮਾਈ ਤੇ ਨਹੀਂ ਕਰਦਾ ਕੰਮ, ਡੀਲਰਾਂ ਵਾਲੀ ਇਹ 'ਚ ਕੋਈ ਗੱਲਬਾਤ ਹੈ ਨਹੀਂ ਗੀ। ਪਿੰਡ 'ਚ ਆਪਦੇ ਘਰ 'ਚ ਹੀ ਖੋਲ੍ਹਿਆ ਹੋਇਆ ਸਿਸਟਮ ਸਾਰਾ। ਇੱਥੇ ਨਾ ਤਾਂ ਇਹਨੂੰ ਕੋਈ ਖਰਚਾ ਪੈਂਦਾ ਗਾ ਕੋਈ ਦੁਕਾਨ ਦੇ ਕਿਰਾਏ ਦਾ, ਨਾ ਹੋਰ, ਆਪ ਹੀ ਜਵਾਕ ਗੱਡੀਆਂ ਧੋ ਲੈਂਦੇ ਨੇ, ਆਪ ਹੀ ਚਮਕਾ ਲੈਂਦੇ ਨੇ, ਖਰਚੇ ਪੈਂਦੇ ਨਹੀਂ, ਲਾਲਚ ਵੀ ਨਹੀਂ ਕਰਦਾ ਤੁਹਾਡੇ ਤੋਂ ਜਮਾ।
ਹਾਂਜੀ ਹਾਂਜੀ
ਮਾ ਜਿਹੜਾ ਜਿੰਨੀ ਕੁ ਕਮਾਈ ਬੰਦੇ ਨੇ ਕਰਨੀ ਹੁੰਦੀ ਆ, ਜਾਇਜ਼ ਕਮਾਈ ਹੁੰਦੀ ਆ ਜਿਹੜੀ, ਉਹ ਕਰਦਾ ਬਾਬਾ। ਇੱਕ ਵਾਰੀ ਆ ਕੇ ਜ਼ਰੂਰ ਦੇਖ ਲਿਓ, ਹੋਰ ਗੱਡੀਆਂ ਲੈਣੀਆਂ ਨੇ ਉਹ ਵੀ ਪੁੱਛ ਲਿਓ।
ਤੇ ਗੱਡੀਆਂ ਆਪਣੇ ਕੋਲ ਹੋਰ ਵੀ ਖੜੀਆਂ ਨੇ ਜੀ, ਹੁਣ ਆਪਾਂ ਨੂੰ ਜਾਣਾ ਥੋੜ੍ਹਾ ਜਿਹਾ ਔਖਾ ਹੈਗਾ।
ਹੂੰ ਹੂੰ
ਇੱਕ ਤਾਂ ਆਪਣੇ ਕੋਲੇ ਸਤਾਰਾਂ ਰਜਿਸਟਰਡ ਅਠਾਰਾਂ ਖੜੀ ਹੈ ਸਵਿਫਟ।
ਠੀਕ ਹੈ ਜੀ।
ਠੀਕ ਹੈ ਜੀ, ਸਤਾਰਾਂ ਰਜਿਸਟਰਡ ਅਠਾਰਾਂ, ਬੰਪਰ ਟੂ ਬੰਪਰ ਓਰੀਜਨਲ ਹੈਗੀ, ਫਸਟ ਓਨਰ ਦੀ ਕਾਰ ਹੈ, ਦਿੱਲੀ ਨੰਬਰ ਹੈ, ਸਿਲਵਰ ਰੰਗ।
ਹੂੰ ਹੂੰ
ਉਹ ਕਾਰ ਦਵਾਂਗੇ ਆਪਾਂ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ, ਸਤਾਰਾਂ ਰਜਿਸਟਰਡ ਅਠਾਰਾਂ ਜੀ, ਏਅਰ ਬੈਗ ਵਾਲੀ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਇੱਕ ਆਪਣੇ ਕੋਲੇ ਖੜੀ ਹੈ ਡਿਜ਼ਾਇਰ ਸਤਾਰਾਂ ਬਟੇ ਅਠਾਰਾਂ ਨਵੀਂ ਸ਼ੇਪ ਦੀ, ਸਤਾਰਾਂ ਰਜਿਸਟਰ ਅਠਾਰਾਂ ਨਵੀਂ ਸ਼ੇਪ ਦੀ ਡਿਜ਼ਾਇਰ ਹੈ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਵਾਈਟ ਰੰਗ ਆ, ਉਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ।
ਹੂੰ ਲਈ ਗੱਲ ਮਿੱਤਰੋ ਇਹ ਆ ਵੀ ਬਾਬੇ ਕੋਲੇ ਹੋਰ ਵੀ ਲਿਸਟਾਂ ਆਉਂਦੀਆਂ ਰਹਿਣਗੀਆਂ ਤੇ ਗੱਡੀਆਂ ਵੀ ਬਦਲਦੀਆਂ ਰਹਿਣਗੀਆਂ। ਇਹ ਨਾ ਸੋਚੋ ਵੀ ਆਹੀ ਗੱਡੀਆਂ ਨੇ, ਇਹਨਾਂ ਚੋਂ ਆਪਣੀ ਹੈ ਨਹੀਂ ਕੋਈ ਜਿਹੜੀ ਆਪਾਂ ਲੈਣੀ ਆ, ਹੋਰ ਵੀ ਬਹੁਤ ਹੋਣਗੀਆਂ। ਗੱਲ ਇੱਥੇ ਹੀ ਨਿਬੇੜ ਲਓ ਵੀ ਬਾਹਲਾ ਲੰਮਾ ਸਮਾਂ ਤੁਹਾਡਾ ਵੀ ਲੈਣ ਦਾ ਫਾਇਦਾ ਨਹੀਂ। ਇੱਕੋ ਹੀ ਗੱਲ ਆ ਵੀ ਫੋਨ ਕਰਕੇ ਪੁੱਛ ਲਓ ਵੀ ਬਾਬਾ ਅਸੀਂ ਤਾਂ ਗੱਡੀ ਆਹ ਲੈਣੀ ਆ, ਤੁਹਾਡੇ ਕੋਲ ਹੈਗੀ ਆ, ਹਨਾ ਜੀ?
ਹਾਂਜੀ, ਬਰੀਜਾ ਖੜੀ ਹੈ, ਕਰੇਟਾ ਖੜੀ ਹੈ, ਸਾਰੀਆਂ ਖੜੀਆਂ ਨੇ ਕਾਰਾਂ ਆਪਣੇ ਕੋਲ।
ਇਹ ਦੱਸ ਦੇਣਗੇ ਭਈ ਲਿਆ ਦਾਂਗੇ ਜਾਂ ਹੈਗੀ। ਸਾਰੀਆਂ ਹੀ ਖੜੀਆਂ ਨੇ, ਪੁੱਛ ਲਓ ਬਸ ਇੱਕ ਵਾਰੀ।
ਹਾਂ, ਹੁਣ ਮੰਨ ਲਓ ਆਪਾਂ ਥਾਂ ਦਾ ਸਿਸਟਮ ਕਰ ਰਹੇ ਹਾਂ, ਉੱਥੇ ਗੱਡੀਆਂ ਸਾਰੀਆਂ ਇੱਕ ਥਾਂ 'ਤੇ ਰਜਿਸਟਰ ਹੋ ਜਾਣਗੀਆਂ, ਫਿਰ ਆਪਾਂ ਨੂੰ ਲੋੜ ਨਹੀਂ ਖਣਿਆਉਣ ਦੀ, ਫਿਰ ਸੌਖਾ ਹੋ ਜਾਊਗਾ।
ਹੂੰ ਹੂੰ ਫੇਰ ਥੋੜਾ ਜਿਹਾ ਸੌਖਾ ਹੋ ਜਾਂਦਾ ਕੰਮ।
ਬਾਕੀ ਤੁਸੀਂ ਸਤਾਰਾਂ ਮਾਡਲ ਦਾ ਰੇਟ ਜਾਣਦੇ ਹੋ, ਤੁਸੀਂ ਲੈਂਦੇ ਹੋ, ਤੁਹਾਡੇ ਹਿਸਾਬ 'ਚ ਕੀ ਰੇਟ ਆਉਂਦਾ ਡੀਲਰਾਂ ਦਾ, ਹਨਾ, ਆਪਣਾ ਕੀ ਰੇਟ ਆਉਂਦਾ ਗਾ।
ਹੂੰ ਹੂੰ ਫਰਕ ਵੱਡਾ, ਮੈਂ ਆਪ ਹੀ ਕਹਤਾ, ਚਲੋ ਆਪਾਂ ਨਾ ਕਿਸੇ ਦਾ ਉਹ ਬੋਲੀਏ।
ਹਾਂਜੀ
ਸੋ ਮੈਂ ਤਾਂ ਇਹੀ ਕਹੂੰਗਾ ਵੀ ਬਈ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ ਬੰਦਾ ਵਧੀਆ ਕੰਮ ਕਰਦਾ ਹੋਵੇ ਨਾ, ਉਹਦਾ ਸਾਥ ਵੀ ਦੇਣਾ ਚਾਹੀਦਾ।
ਹਾਂਜੀ ਹਾਂ ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।